ਖੜਾਂ ਦੀ ਮਾਰ ਤੋਂ ਬਾਅਦ ਕਈ ਦਿਨ ਬਾਅਦ ਸਕੂਲ ਖੁੱਲਣ ਦੇ ਪਹਿਲੇ ਦਿਨ ਹੀ ਵੱਡਾ ਹਾਦਸਾ ਵਾਪਰ ਗਿਆ ਨਾਬਾ ਵਿਕੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਅਜ ਸਵੇਰੇ ਪਿੰਡ ਦੁਲੱਦੀ ਦੇ ਸੇਮ ਨਾਲੇ ਵਿੱਚ ਪਲਟ ਗਈ ਇਹ ਬੱਸ ਇੰਡੋ ਬ੍ਰਿਟਿਸ਼ ਸਕੂਲ ਦੀ ਦੱਸੀ ਜਾ ਰਹੀ ਹੈ ਜੋ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀ ਸੀ ਜਿਸ ਸਮੇਂ ਹਾਦਸਾ ਹੋਇਆ ਉਸ ਸਮੇਂ ਬੱਸ ਵਿੱਚ 20 ਵਿਦਿਆਰਥੀ ਸਵਾਰ ਸਨ ਜਿਨ੍ਹਾਂ ਨੂੰ ਬੱਸ ਤੋਂ ਸੁਰੱਖਿਅਤ ਬਾਹਰ ਕਢ ਲਿਆ ਗਿਆ ਇਥੇ ਚੰਗੀ ਗੱਲ ਇਹ ਰਹੀ ਕਿ ਹਾਦਸਾ ਭਾਵੇਂ ਭਿਆਨਕ ਸੀ ਪਰ ਸਾਰੇ ਬੱਚੇ ਸੁਰੱਖਿਅਤ ਸਨ ਜਾਣਕਾਰੀ ਅਨੁਸਾਰ ਸਥਾਨਕ ਪ੍ਰਾਈਵੇਟ ਸਕੂਲ ਦੀ ਬੱਸ ਨਾਬਾ ਹਲਕੇ ਦੇ ਪਿੰਡਾਂ ਤੋਂ ਬੱਚੇ ਲੈ ਕੇ ਸਕੂਲ ਵੱਲ ਆ ਰਹੀ ਸੀ ਇਸ ਦੌਰਾਨ ਅਚਾਨਕ ਕਕਰਾਲਾ ਦੁੱਲੱਦੀ ਸੜਕ ਦੇ ਕਿਨਾਰੇ ਬਣੇ ਸੇਮ ਨਾਲੇ ਵਿੱਚ ਸਕੂਲ ਬੱਸ ਪਲਟ ਗਈ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸਕੂਲ ਦਾ ਸਟਾਫ ਅਤੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਵਿਦਿਆਰਥੀ ਦੇ ਦੱਸਣ ਮੁਤਾਬਕ ਸਾਹਮਣੇ ਤੋਂ ਇੱਕ ਵਾਹਨ ਆ ਗਿਆ ਜਿਸ ਕਰਕੇ ਸਕੂਲ ਬੱਸ ਦੇ ਡਰਾਈਵਰ ਨੇ ਬੱਸ ਨੂੰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਸ ਇੱਕਦਮ ਸੇਮ ਨਾਲੇ ਵਿੱਚ ਪਲਟ ਗਈ ਦੂਜੇ ਪਾਸੇ ਪੁਲਿਸ ਜਾਂਚ ਅਧਿਕਾਰੀ ਗੁਰਮੀਤ ਸਿੰਘ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੇ ਹਨ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਗੱਡੀ ਖੜੀ ਆਸੀ ਲਵੇ ਤੇ ਜੀ ਉਥੇ ਹਰਾ ਵੜਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ ਅਸੀਂ ਜਦੇ ਭੱਜ ਕੇ ਲਵੇ ਆ ਗਏ ਇੱਕ ਮੁੰਡਾ ਵਿੱਚ ਸਿਆਣਾ ਦੀ ਉਹਨੇ ਅਸੀਂ ਸਾਬਨ ਦਾ ਜਦੇ ਗਦਾ ਗਦ ਸਾਰੇ ਕੱਢ ਲੇ ਜੀ ਜਦੋਂ ਬੈਨ ਆ ਰਹੀ ਸੀ ਕਿ ਇਧਰੋਂ ਜੀ ਕਕਰਾਲੇ ਵੱਲੋਂ ਇਹ ਡਰਾਈਵਰ ਦੀ ਗਲਤੀ ਨਾਲ ਬੈਨ ਪਲਟੀ ਆਈ ਮਤਲਬ ਕਿ ਤੁਸੀਂ ਇਹ ਦੇਖ ਲਓ ਪਹਿਲਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਇਹ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ ਅਸੀਂ ਨੇ ਫੋਨ ਕਰਿਆ ਜੀ ਪ੍ਰਿੰਸੀਪਲ ਨੂੰ ਵੀ ਕਰਿਆ ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ 5 ਮਿੰਟ ਆਉਣਿਆ ਡੇਢ ਘੰਟਾ ਬਾਅਦ ਆਏ ਨੇ ਯਰੇ ਕੋਈ ਪ੍ਰਸ਼ਾਸਨ ਨਹੀਂ ਆਇਆ ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ ਕੋਈ ਐਂਬੂਲੈਂਸ ਲੈ ਕੇ ਨਹੀਂ ਆਏ ਕੁਛੇ ਲੈ ਕੇ ਨਹੀਂ ਆਏ ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਜੀ ਜਦੋਂ ਬੈਨ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ ਕੁਛ ਨਹੀਂ ਲੈ ਕੇ ਆਏ ਜ ਯਾ ਇਹਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ ਇਹ ਬੱਚੇ ਸਾਡੇ ਪਿੰਡਾਂ ਦੇ ਕੱਢੇ ਨੇ ਜੀ ਅਸੀਂ ਕੱਢੇ ਨੇ ਬੱਚੇ ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵਿੱਚ ਬੈਂਡ ਦੇ ਵਿੱਚ ਕਿੰਨੇ ਬੱਚੇ ਨੇ ਜੀ ਕਿੰਨੇ ਵਜੇ ਦੀ ਘਟਨਾ ਹੈ ਜੀ ਇਹ 7 ਵਜੇ ਦੀ ਘਟਨਾ ਹੈ ਜੀ ਕਿਹਦੀ ਨੌਕੀ ਮੰਨਦੇ ਹੋ ਇਹ ਡਰਾਈਵਰ ਦੀ ਨੌਕੀ ਹੈ ਜੀ ਕਿਹੜੇ ਸਕੂਲ ਦੀ ਬੱਸ ਹੈ ਇਹ ਕੈਮਰਾ ਸਕੂਲ ਦੀ ਬੱਸ ਆ ਜੀ ਹੈ ਜੀ ਟੋ ਬ੍ਰਿਟਿਸ਼ ਐਂਡ ਟੋ ਬ੍ਰਿਸ਼ਟ ਦੀ ਉਦੀ ਸਕੂਲ ਦੀ ਬੈਨ ਡਰਾਈਵਰ ਸੀਗਾ ਉਹਨੇ ਮਤਲਬ ਆ ਸ਼ਾਰਟਕਟ ਰਸਤਾ ਬਣਾਇਆ ਛੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆ ਆਪਣੀ ਦਿਲਤ ਦੀ ਨਾਬੇ ਨੂੰ ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਬਣ ਜਿਹੜੀ ਮੇਨ ਰੋਡ ਜਾਂਦੀ ਆ ਰੋਡ ਦਾ ਬਹੁਤ ਮਾੜਾ ਹਾਲ ਆ ਤੇ ਉਹਨੇ ਸਲੋ ਨਹੀਂ ਕਰੀ ਗੱਡੀ ਇਹਦੇ ਵਿੱਚ ਖੱਡੇ ਏਡੇ ਏਡੇ ਨੇ ਤੇ ਜਦ ਉਹ ਇਹਦੇ ਵਿੱਚ ਕੱਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ ਤਾਂ ਉਹਨੇ ਆ ਗੱਡੀ نیچے ਲਾੜੀ ਨਾਲੇ ਦੇ ਵਿੱਚ ਦੇਖੋ ਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ ਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਥੋੜਾ ਦੀਗਾ ਥੋੜਾ ਕਹਿੰਦਾ ਅਸੀਂ ਨੇ ਦੋ ਬੱਚੇ ਨੇ ਰਲ ਕੇ ਸ਼ੀਸ਼ਾ ਬੰਨਿਆ ਫੇਰ ਅਸੀਂ ਬਾਹਰ ਨਿਕਲੇ ਆ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ ਇਹ ਸਵੇਰੇ ਹੋਊਗੀ ਅਸੀਂ ਉਥੋਂ 8:14 ਮਿੰਟ ਚੱਲਦੇ ਆ ਰਸਤੇ ਜਿਵੇਂ ਡਰਾਈਵਰ ਗਾਈਡ ਕਰਦੇ ਸੀਗੇ ਇਹਨਾਂ ਨੂੰ ਮਨਪੇਜੀ ਨੂੰ ਓਵੇਂ-ਓਵੇਂ ਅਸੀਂ ਆਇਆ ਨਾਲ ਦੀ ਨਾਲ ਅਸੀਂ ਚੱਲੇ ਆ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ ਤਾਂ ਸ਼ੁਕਰ ਹੈ ਮਾਲਕ ਦਾ ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ ਔਰ ਡਰਾਈਵਰ ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜਿਆਦਾ ਖਰਾਬ ਹੋ ਗਿਆ। ਨਹੀਂ ਮੈਮ ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ ਹੋਰ ਕੋਈ ਰਸਤਾ ਆਉਂਦਾ ਸਕੂਲ ਦਾ ਪਰ ਉਹ ਇਹ ਰਸਤੇੋਂ ਕਿਉਂ ਆਇਆ ਜਦ ਕਿ ਬਾਰਿਸ਼ ਆਈਆਂ ਵੀ ਇਹਨੇ ਕੱਚਾ ਰਸਤਾ ਹੈ। ਇਹ ਤਾਂ ਡਰਾਈਵਰ ਨੂੰ ਦੇਖੋ ਹੁਣੇ ਆਸੀਂ ਮਿਲਿਆ ਹੁਣੇ ਉਹਨੂੰ ਗੱਲ ਕਰਦੇ ਆ ਪੁੱਛਦੇ ਆ ਡਰਾਈਵਰ ਨੂੰ। ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ। ਵੈਨ ਦੇ ਵਿੱਚ ਨਾ ਕੋਈ ਲਿਸਟ ਹੁੰਦੀ ਹੈ ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼ ਸਾਰਾ ਕੁਝ ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਆਇਆ ਕੋਈ ਨਵਾਂ ਡਰਾਈਵਰ ਨਹੀਂ ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ ਕਾਊਂਟਿੰਗ ਦਾ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ ਡਰਾਈਵਰ ਨੂੰ ਵੀ ਉਹਦੇ ਨਾਲ ਕੰਡਕਟਰ ਵੀ ਆਇਆ ਲੇਡੀ ਕੰਡਕਟਰ ਆ ਹੂੰ ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚਿਆ ਅਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ ਕਿ ਕੀ ਕਰਦੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਠੀਕ ਹੈ ਤੇ ਹਣਾ ਆਪਣਾ ਹਾਂਜੀ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫਾੜਕ ਲੱਗ ਜਾਂਦੇ ਤਾਂ ਕਰ ਸਾਡੇ ਮੈਂ ਲੇਟ ਹੋ ਜਾਂਦੀ ਹੈ ਤੇ ਸਾਡੇ ਡਰਾਈਵਰਾਂ ਨੂੰ ਕੁਛ ਨਾ ਗਿਆ ਕਿ ਕੋਈ ਹੋਲੀ ਹੋਣੀ ਹੈ ਕਹੇ ਕਿ ਕੋਈ ਦੁਰਘਟਨਾ ਦਾ ਹਾਰ ਹੋਣਾ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤਨਾ ਕਿਸੇ ਡਰਾਈਵਰ ਦੀ ਗਲਤੀ ਆਦੀ ਚੜੀ ਤੇ ਹੈਗੀ ਸੀ ਯੂਰੀ ਬੱਸ ਅੱਛਾ ਇਹ ਵੀ ਇਹਨਾਂ ਨੇ ਪਹੁੰਚਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਦੀ ਬੱਸ ਹੈ ਇੰਡੋਬ੍ਰਿਟੀ ਸਕੂਲ ਹੈ ਨਾ ਤੇ ਠੀਕ ਹੈ ਹਾਂਜੀ ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀਆ ਤੁਹਾਡੀ ਬੱਸ ਸਾਡੀ ਉਧਰ ਆ ਰਹੀ ਸੀ ਠੀਕ ਹੈ ਤੇ ਇੱਕ ਮੋਟਰਸਾਈਕਲ ਆਣੀ ਸਾਈਡ ਤੇ ਉਧਰੋਂ ਹੀ ਪਿੰਦਰ ਜਿਵੇਂ ਲਾਉਣ ਮਿੱਟੀ ਘਟ ਹੈ ਜੀ ਪ੍ਰਸ਼ਾਸਨ ਦੀ ਗਲਤੀ ਸਰਕਾਰ ਦੀ ਗਲਤੀ ਇੱਥੇ ਮਿੱਟੀ ਨਹੀਂ ਹੈਗੀ ਠੀਕ ਹੈ ਰਣਾ ਜੀ ਬੱਸ ਜਿਵੇਂ ਇਧਰੋਂ ਕਰੀ ਉਹਨੇ ਥੋੜੀ ਧੋਗੇ ਕੇ ਜਾਲਦੀਆਂ ਤਰਸ ਕੇ ਵਿੱਚ ਲੱਗੀ ਅੱਛਾ ਤੇ ਕਿੰਨੀ ਕੇ 60 ਛੁੱਟ ਬੱਜੀ ਕਿਸੇ ਦੇ 60 ਛੁੱਟ ਕਿਸੇ ਜਿਆਦਾ ਨਹੀਂ ਬੱਜੀ ਮਾੜੀ ਮੋਟੀ ਛੱਣਾਂ ਨੇ ਸਾਰੇ ਕਰ ਰਹੇ ਨੇ ਹਾਂਜੀ ਇਹ ਨਾਲਾ ਸ਼ੁਕਰ ਵੀ ਭਰਿਆ ਨਹੀਂ ਹੋਇਆ ਸੀ ਜੇ ਭਰਿਆ ਹੁੰਦਾ ਛੋਟੀ ਟੀਮ ਐ ਤੇ ਤੋਰ ਬੰਦੇ ਮੁੰਡੇ ਇਹੋ ਦੋ ਜਾਨੇ ਵੱਡੇ ਬਾਕੀ ਛੋਟੇ ਬੱਚੇ ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਬੱਚੇ ਨਾਲ ਦੇ ਚ 10 12 ਮਹੀਨਾਵਾਂ ਦੀ ਟੀਟੇ ਕੀ ਸੀ ਤੁਸੀਂ ਕਿਰਵੀ ਕਲਾਸ ਚ ਪੜ੍ਹਦੇ ਮੈਂ 10th 10th ਚ ਪੜ੍ਹਦੇ ਕੋਈ ਓਨ ਕੋਈ ਲੱਤ ਬਲਾਂ ਤੇ ਸੱਟ ਤਾਂ ਨਹੀਂ ਵੱਜੀ ਸਾਰੇ ਸਾਰੇ ਇੱਕ ਕਿਦੇ ਅਸੀਂ ਖੜਿਆ ਇਹਦੀ ਵੈਰੀਫਾਈ ਕਰ ਰਿਹਾ ਜੋ ਵੀ ਫਰਦਰ ਇਨਵੈਸਟੀਗੇਸ਼ਨ ਦੇ ਕਾਰ ਹੋ ਗਈ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ। ਐਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ। ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027।